एक्चुअली मैं गुरुद्वारा साहब में हूँ, तो
ਠਾਕੁਰ ਜੀ ਸੇਵਾ ਕਰੀ, ਦੁੱਧ ਪਿਆਵਣ ਕਹਿ ਸਮਝਾਇਆ। ਨਾਮਦੇਉ ਇਸ਼ਨਾਨ ਕਰ, ਕਪਲ ਗਾਏ ਦੁਹਿ ਲੈ ਕੈ ਆਇਆ। ਠਾਕੁਰ ਨੋ ਨਵਲਾਇ ਕੈ ਚਰਨ ਦਾਖ ਲੈ ਤਿਲਕ ਚੜਾਇਆ। ਹੱਥ ਜੋੜ ਬਿਨਤੀ ਕਰੈ, ਦੂਧ ਪੀਓ ਜੀ ਗੋਬਿੰਦ ਰਾਇਆ। ਨਿਹਚੋ ਕਰ ਆਰਾਧਿਆ, ਹੋਏ ਦਿਆਲ ਦਰਸ ਦਿਖਲਾਇਆ। ਭਰੀ ਕਟੋਰੀ ਨਾਮਦੇਵ ਲੈ ਠਾਕੁਰ ਨੋ ਦੂਧ ਪਿਆਇਆ। ਗਾਏ ਮੋਈ ਜਿਵਾਲਿਓਨ ਨਾਮਦੇਉ ਦਾਸ ਪਰਛਾਇਆ। ਫੇਰ ਦਿਉਰਾ ਰਖਿਓਨ ਚਾਰ ਵਰਨ ਲੈ ਪੈਰੀਂ ਪਾਇਆ। ਭਗਤ ਜਨਾਂ ਦਾ ਕਰੇ ਕਰਾਇਆ, ਭਗਤ ਜਨਾਂ ਦਾ ਕਰੇ ਕਰਾਇਆ। ਇਸ ਵਾਰ ਦੇ ਵਿੱਚ ਭਾਈ ਗੁਰਦਾਸ ਜੀ ਨੇ ਸਾਰੇ ਜੀਵਨ ਦੀ ਜਿਹੜੀ ਹੈ ਘਟਨਾ ਦੱਸ ਵੀ ਰੱਬ ਦਾ ਸਬੱਬ ਬਣਿਆ, ਜਿੱਥੋਂ ਵੇਖੋ ਰੱਬ ਦੇ ਨਾਲ ਪ੍ਰੇਮਾ ਭਾਉ ਭਗਤ। ਬਾਬਾ ਨਾਮਦੇਵ ਜੀ ਦਾ ਮਨ ਚਿੱਤ ਜੁੜ ਗਿਆ। ਪਿਤਾ ਨੂੰ ਕਿਤੇ ਕੰਮ ਪੈ ਗਿਆ, ਰਾਮ ਸੇਤੀ ਨੂੰ ਕਿਤੇ ਰਿਸ਼ਤੇਦਾਰੀ ਦੇ ਵਿੱਚ ਜਾਣਾ ਸੀ ਤੇ ਵਾਪਸ ਆਉਣਾ ਨਹੀਂ ਸੀ, ਤੇ ਪੁੱਤ ਨੂੰ ਸਮਝਾ ਗਿਆ ਵੀ ਪੁੱਤ, ਮੈਂ ਰੋਜ਼ ਠਾਕੁਰ ਦੀ ਸੇਵਾ ਕਰਦਾ, ਤੇ ਤੂੰ ਇੰਜ ਕਰਨਾ ਹੈ, ਚਿੱਟੀ ਗਾਂ ਹੈ, ਉਹਦਾ ਜਿਹੜਾ ਦੁੱਧ ਕੱਢ ਕੇ, ਚੋ ਕੇ ਗਾਂ ਨੂੰ, ਤੇ ਬੜੇ ਸਵੱਛ ਭਾਂਡੇ ਦੇ ਵਿੱਚ ਪਾ ਕੇ ਤੇ ਤੁਸੀਂ ਭੋਗ ਲਵਾਉਣਾ ਹੈ ਠਾਕੁਰ ਜੀ ਨੂੰ ਜਿਹੜਾ। ਬਾਬਾ ਨਾਮਦੇਵ ਜੀ ਨੇ ਪਿਤਾ ਦੀ ਗੱਲ ਮੰਨੀ, ਕਿਉਂਕਿ ਅੱਗੇ ਵੀ ਦੇਖਦੇ ਸੀ ਰੋਜ਼ ਪਿਤਾ ਜਿਹੜਾ ਜਿੱਦਾਂ ਕਾਰਜ ਕਰਦਾ ਸੀ, ਅੱਜ ਇਕੱਲਾ ਸੀ। ਅੱਜ ਜਿਹੜਾ ਆ ਸਾਰਾ ਉਹਦਾ ਕਾਰਜ ਕੀਤਾ, ਬੜੇ ਸਵੱਛ ਵਸਤਰ ਪਹਿਨੇ, ਦੁੱਧ ਲੈ ਆਏ। ਹੁਣ ਪਿਤਾ ਦੇ ਅੱਗੇ ਜਿਹੜਾ ਚੀਚੀ ਦੇ ਨਾਲ ਦੁੱਧ ਦੇ ਵਿੱਚ ਚੀਚੀ ਲਾਉਂਦਾ ਹੈ ਤੇ ਮੂਰਤੀ ਜਿਹੜੀ ਪੱਥਰ ਦੀ ਹੈ ਉਹਨੂੰ ਲਾ ਦਿੰਦਾ ਹੈ ਤੇ ਉਹ ਭੋਗ ਲਾ ਦਿੰਦਾ।
ਹੁਣ ਬਾਬਾ ਨਾਮਦੇਵ ਜੀ ਬੱਚਾ ਹੈ, ਅਜੇ ਬੱਚੇ ਨੂੰ ਪਤਾ ਨਹੀਂ ਵੀ ਇਹ ਮੂਰਤ ਹੈ, ਵੀ ਇਹ ਤੇ ਪੱਥਰ ਦੀ, ਵੀ ਇਹਨੇ ਥੋੜਾ ਦੁੱਧ ਪੀਣਾ, ਇਹ ਤੇ ਭਾਵਨਾ ਸੀ ਸਾਡੀ। ਹੁਣ ਬੈਠ ਗਿਆ ਭੋਲੇ ਪਾ ਤੇ ਕੀ ਕਹਿੰਦਾ ਬਾਬਾ ਨਾਮਦੇਵ ਜੀ ਅੱਗੇ ਪਰਮਾਤਮਾ ਦੇ, ਅਕਾਲ ਪੁਰਖ ਦੇ, ਭਗਵਾਨ ਦੇ। ਕਹਿੰਦੇ ਜੀ ਤੁਸੀਂ ਅੱਗੇ ਰੋਜ਼ ਮੇਰੇ ਪਿਤਾ ਕੋਲੋਂ, ਮੇਰੇ ਬਾਪੂ ਕੋਲੋਂ ਤੇ ਰੋਜ਼ ਜਿਹੜਾ ਤੁਸੀਂ ਦੁੱਧ ਛਕ ਲੈਂਦੇ ਹੋ, ਅੱਜ ਮੇਰੇ ਕੋਲੋਂ ਵੀ ਛਕੋ। ਮੈਂ ਤੇ ਤੁਹਾਨੂੰ ਅੱਜ ਛਕਾਉਣਾ ਹੈ, ਤੇ ਜੇ ਤੁਸੀਂ ਅੱਜ ਨਹੀਂ ਛਕਿਆ ਤੇ ਫਿਰ ਪਿਤਾ ਗੁੱਸੇ ਹੋਵੇਗਾ ਵੀ ਮੈਨੂੰ ਸਮਝਾ ਗਿਆ ਸੀ ਤੇ ਮੈਂ ਚੰਗੀ ਤਰ੍ਹਾਂ, ਹੋ ਸਕਦਾ ਮੈਂ ਸੇਵਾ ਨਾ ਕੀਤੀ ਹੋਵੇ, ਉਹਦੇ ਕਰਕੇ ਪਿਤਾ ਮੇਰਾ ਜਿਹੜਾ ਉਹ ਮੇਰੇ ਤੋਂ ਗੁੱਸੇ ਹੋਏਗਾ, ਤੇ ਠਾਕੁਰ ਜੀ ਤੁਸੀਂ ਕਿਰਪਾ ਕਰੋ ਦੁੱਧ ਪੀਓ। ਹੁਣ ਭੋਲੇ ਭਾਵ ਦੇ ਵਿੱਚ ਕੋਈ ਗਿਆਨ ਨਹੀਂ। ਮੈਂ ਇੱਕ ਬੇਨਤੀ ਹੋਰ ਕਰ ਦੇਵਾਂ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਇਸ ਗੱਲ ਨੂੰ ਸਪਸ਼ਟ ਕੀਤਾ ਹੈ ਕਿ ਜਦੋਂ ਮਨੁੱਖ ਜਿਹੜਾ ਆ ਉਹ ਆਪਣੇ ਆਪ ਨੂੰ ਜਿਹੜਾ ਆ ਨਿਰਭਾਰ ਕਰ ਲਵੇ। ਇੱਕ ਨਿੱਕੀ ਜਿਹੀ ਸਾਖੀ ਚ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਨੂੰ, ਜਿਹੜੇ ਵੱਡੇ ਵੱਡੇ ਪਹੁੰਚੇ ਹੋਏ ਜੋਗੀ ਸੀ ਨਾ, ਉਹਨਾਂ ਨੂੰ ਵੀ ਦੱਸ ਦਿੱਤਾ ਸੀ, ਜਿਨ੍ਹਾਂ ਨੇ ਕੀ ਕੀਤਾ ਸੀ ਵੀ ਦੁੱਧ ਭੇਜਿਆ ਸੀ ਪੂਰਾ ਭਰਿਆ ਕਟੋਰਾ, ਭਾਈ ਗੁਰਦਾਸ ਨੇ ਆਪਾਂ ਜਾਣਾ ਨਹੀਂ, ਸਿਰਫ ਇਸ਼ਾਰਾ। ਉਹਦੇ ਵਿੱਚ ਮੇਰੇ ਪਾਤਸ਼ਾਹ ਨੇ ਕਾਈ ਦਾ ਇੱਕ ਫੁੱਲ ਪਾ ਦਿੱਤਾ ਛੋਟਾ ਜਿਹਾ, ਜਿਹੜਾ ਉੱਪਰ ਤਰ ਗਿਆ, ਨਾ ਦੁੱਧ ਨਿਕਲਿਆ ਨਾ ਉਹਦੇ ਵਿੱਚ ਹੋਰ ਪੈ ਸਕਦਾ ਸੀ। ਉਹ ਰਮਜ ਹੁੰਦੀ ਆ ਆਪਣੀ ਆਪਣੀ ਜਿਹੜੀ ਹੈ, ਤੇ ਉਹਨਾਂ ਨੂੰ ਵੀ ਸਮਝ ਪੈ ਗਈ ਸੀ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਵੀ ਅਸੀਂ ਇਸ ਸੰਸਾਰ ਤੇ ਆਏ, ਨਾ ਆਪਣੀ ਅਸੀਂ ਯਾਦ ਬਣਾਉਣੀ ਹੈ, ਨਾ ਅਸੀਂ ਆਪਣਾ ਨਾਮਣਾ ਖੱਟਣਾ ਹੈ, ਤੇ ਨਾ ਅਸੀਂ ਤੁਹਾਡਾ ਉੱਥੇ ਕਬਜ਼ਾ ਕਰਨਾ ਹੈ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਰੋਜ਼ ਸਮਝਾਇਆ ਸਵਈਆਂ ਦੇ ਵਿੱਚ, ਸਾਚ ਕਹੂੰ ਸੁਨ ਲਿਓ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸੱਚੀ ਭਾਵਨਾ ਦੇ ਨਾਲ ਫਿਰ ਸੱਚ ਜਾਣਿਓ, ਫਿਰ ਪੱਥਰ ਵਿੱਚ ਵੀ ਉਹ ਮਾਲਕ ਪ੍ਰਗਟ ਹੋ ਜਾਂਦਾ ਹੈ, ਕਿਉਂਕਿ ਸਰਗੁਣ ਸਰੂਪ ਦੇ ਵਿੱਚ ਪਰਮਾਤਮਾ ਮੌਜੂਦ ਹੁੰਦਾ ਹੈ। ਅਜੇ ਬਾਬਾ ਨਾਮਦੇਵ ਨੂੰ ਇਸ ਗੱਲ ਦਾ ਪਤਾ ਨਹੀਂ ਵੀ ਸਰਗੁਣ ਸਰੂਪ ਹੈ, ਮੂਰਤੀ ਨੂੰ ਹੀ ਰੱਬ ਮੰਨਦਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਜਦੋਂ ਅੱਗੇ ਆਪਣਾ ਗੁਰੂ ਧਾਰਨ ਕਰਦਾ, ਗੁਰੂ ਦਰਸ਼ਨਾਂ ਲੈਂਦਾ, ਤੇ ਫਿਰ ਸਮਝ ਮੈਂ ਉਹ ਗਿਆ ਰੱਬ ਦਾ ਸਬੱਬ ਬਣਿਆ ਤੇ ਅਕਾਲ ਪੁਰਖ ਵਾਹਿਗੁਰੂ ਜਿਹੜਾ ਪਰਮਾਤਮਾ ਪ੍ਰਗਟ ਹੋ ਗਿਆ। ਉਹਨੇ ਭੋਲੇ ਭਾਵ ਦੇ ਵਿੱਚ ਜਿਹੜਾ ਹੈ ਬੱਚੇ ਦਾ ਕੋਲੋਂ ਦੁੱਧ ਮੂਰਤੀ ਨੇ ਛਕ ਲਿਆ, ਉਹਦੇ ਚ ਪੈਦਾ ਮਾਲਕ ਆ ਗਿਆ ਸਾਕਸ਼ਾਤ। ਹੁਣ ਜਦੋਂ ਵਾਪਸ ਆਇਆ ਪਿਤਾ ਰਾਮ ਸੇਤੀ ਵਾਪਸ ਆਇਆ, ਕੰਮ ਕਾਰ ਕਰਕੇ ਪੁੱਛਿਆ, ਪੁੱਤ ਠੀਕ ਆ, ਸਾਰਾ ਕੰਮ ਭਗਤੀ ਕੀਤੀ ਆ? ਤੇ ਬਾਬਾ ਨਾਮਦੇਵ ਜੀ ਨੇ ਦੱਸਿਆ ਵੀ ਅੱਜ ਜਿਹੜਾ ਨਾ ਮੈਂ ਭਗਵਾਨ ਜੀ ਨੂੰ ਦੁੱਧ ਪਿਆਇਆ। ਤੇ ਜਦੋਂ ਇੰਨੀ ਗੱਲ ਕੀਤੀ ਤੇ ਰਾਮ ਸੇਤੀ ਦੀ ਅੱਖਾਂ ਚੋਂ ਹੰਝੂ ਆ ਗਏ। ਕਹਿੰਦਾ, ਆਹ ਵੀ ਮੈਂ ਤੇ ਅੱਗੇ ਏਦਾਂ ਪਿਆਉਂਦਾ ਸੀ ਤੇ ਪੁੱਤ ਮੇਰਾ ਕਹਿ ਰਿਹਾ ਵੀ ਮੈਂ ਤੇ ਆਹ ਦਿੱਤਾ ਸੀ। ਕਹਿੰਦਾ ਤੂੰ ਇੰਜ ਕਰ, ਮੈਨੂੰ ਨਹੀਂ ਲੱਗਦਾ, ਕਿਉਂਕਿ ਬੱਚੇ ਦੀ ਗੱਲ ਤੇ ਅਸੀਂ ਕਈ ਵਾਰ ਨਾ ਵਿਸ਼ਵਾਸ ਨਹੀਂ ਕਰਦੇ। ਕਈ ਵਾਰ ਬੱਚਾ ਸੱਚ ਬੋਲਦਾ ਜੇ, ਛੋਟਾ ਜਿਹਾ ਬੱਚਾ ਹੁੰਦਾ, ਪਰ ਕਈ ਵਾਰ ਨਾ ਸਾਡੇ ਸਾਹਮਣੇ ਸਾਡਾ ਅਕਸ ਵੀ ਰੱਖ ਦਿੰਦਾ ਜੀ, ਇਹ ਵੀ ਚੇਤਾ ਰੱਖਿਓ। ਸਾਡਾ ਜਿਹੜਾ ਆ ਜੀਵਨ ਹੈ ਨਾ, ਉਹ ਇੱਕ ਸ਼ਬਦ ਦੇ ਵਿੱਚ ਕਈ ਵਾਰ ਛੋਟਾ ਜਿਹਾ ਬੱਚਾ ਹੀ ਬਿਆਨ ਕਰ ਦਿੰਦਾ। ਵੱਖਰੀ ਗੱਲ ਅਸੀਂ ਸਮਝਦੇ ਨਹੀਂ ਆ ਵੀ ਨਹੀਂ ਇਹ ਤੇ ਛੋਟਾ, ਇਹਨੂੰ ਨਹੀਂ ਪਤਾ, ਪਰ ਨਹੀਂ। ਹੁਣ ਪਿਤਾ ਨੇ ਕਿਹਾ ਵੀ ਪੁੱਤ ਇੰਜ ਕਰ ਵੀ ਜੇ ਤੁਸੀਂ ਵਾਕਿਆ ਹੀ ਪਿਆਇਆ ਹੈ ਨਾ, ਉਹ ਰੱਬ ਜੀ ਤੇਰੇ ਅੱਗੇ ਸਾਹਮਣੇ ਪ੍ਰਗਟ ਹੋਏ ਨੇ, ਤੇ ਇੰਜ ਕਰ ਫਿਰ ਮੇਰੇ ਸਾਹਮਣੇ ਦੁੱਧ ਪਿਆ। ਹੁਣ ਛੋਟਾ ਜਿਹਾ ਬੱਚਾ, ਉਹਨੂੰ ਪਤਾ ਵੀ ਮੈਂ ਕੱਲ੍ਹ ਵੀ ਪਿਆਇਆ ਤੇ ਅੱਜ ਵੀ ਪਿਆ ਦਿਆਂਗਾ। ਹੁਣ ਰਮਜ ਤੇ ਸਮਝ ਬੜੀ ਉੱਚੀ ਹੈ, ਗੱਲ ਡੂੰਘੀ ਹੈ, ਪਰ ਕੀ ਹੈ, ਹੁਣ ਪਿਤਾ ਤੇ ਪੁੱਤ ਦੋਨੇ ਜਿਹੜੇ ਨੇ ਹੁਣ ਉੱਦਾਂ ਸੇਵਾ ਕੀਤੀ ਤੇ ਪੁੱਤ ਨੇ ਜਿਹੜੀ ਕਟੋਰੀ ਅੱਜ ਫਿਰ ਰੱਖ ਦਿੱਤੀ ਹੈ ਭਗਵਾਨ ਦੇ ਅੱਗੇ ਵੀ ਠਾਕੁਰ ਜੀ ਆਓ ਤੇ ਪ੍ਰਗਟ ਹੋ ਛਕੋ। ਹੁੰਦਾ ਗਿਆ, ਹੁੰਦਾ ਗਿਆ, ਜਿੰਨੀ ਅੰਦਰ ਦੀ ਦ੍ਰਿੜ ਵਿਸ਼ਵਾਸ। ਮੈਂ ਇੱਕ ਹੋਰ ਬੇਨਤੀ ਕਰ ਦੇਵਾਂ ਇੱਥੇ ਰੁਕ ਕੇ, ਪਿਆਰ ਵਾਲਿਓ, ਜਿੰਨਾ ਤੁਹਾਨੂੰ ਗੁਰੂ ਤੇ ਪੂਰਨ ਵਿਸ਼ਵਾਸ ਹੋਏਗਾ, ਕੋਈ ਵੀ ਕਾਰਜ ਕਰਦੇ ਹੋ ਚਾਹੇ, ਓਨਾ ਤੁਹਾਡਾ ਉਹ ਕਾਰਜ ਪਰਪੱਕ ਹੋ ਜਾਏਗਾ, ਉਹ ਛੇਤੀ ਹੋ ਜਾਏਗਾ। ਤੇ ਜੇ ਕਿਤੇ ਸ਼ੱਕ ਆ ਗਿਆ, ਕਿੰਤੂ ਪਰੰਤੂ ਹੋ ਗਿਆ, ਫਿਰ ਸੱਚ ਜਾਣਿਓ ਕੰਮ ਬਣਦਾ ਵੀ ਕਈ ਵਾਰ ਵਿਗੜ ਜਾਂਦਾ, ਕਿਉਂਕਿ ਸਾਨੂੰ ਵਿਸ਼ਵਾਸ ਹੀ ਨਹੀਂ ਹੋਇਆ, ਸਾਨੂੰ ਆਪਣੇ ਪਿਤਾ ਤੇ, ਸਾਨੂੰ ਆਪਣੇ ਬਾਪੂ ਤੇ ਹੀ ਵਿਸ਼ਵਾਸ ਨਹੀਂ ਹੋਇਆ, ਅਸੀਂ ਫਿਰ ਕਿਤੇ ਹੋਰ ਜਾਣ ਲੱਗ ਪਏ। ਸੱਚ ਜਾਣਿਓ ਤੁਸੀਂ ਹੋਰ ਵੀ ਖਾਲੀ ਉੱਥੇ, ਜਿਹੜਾ ਇਸ ਦਰ ਤੋਂ, ਇਸ ਬਾਪੂ ਤੋਂ ਖਾਲੀ ਗਿਆ ਚਲਾ, ਫਿਰ ਹੋਰ ਤੇ ਮੁਸ਼ਕਲ ਹੈ ਨਾ। ਅਸੀਂ ਹੋਰ ਹੋਰ ਕਰਦੇ, ਅਵਰ ਯਤਨ ਕਰੈ, ਅਵਰ ਯਤਨ ਕਰਦਾ ਫਿਰਦਾ, ਤਿਲ ਨਹੀਂ ਕੀਮਤ ਜਾਣੀ, ਉਹਦੀ ਕੀਮਤ ਨੂੰ ਪਹਿਚਾਣ ਨਹੀਂ ਸਕਿਆ ਇਹ ਜੀਵ। ਸਮਾਂ ਬਤੀਤ ਹੁੰਦਾ ਗਿਆ, ਜਦੋਂ ਸ਼ਾਮਾਂ ਦਾ ਸਮਾਂ ਆਇਆ, ਸੰਧਿਆ ਦਾ ਸਮਾਂ ਹੋਇਆ, ਆਰਤੀ ਦਾ ਸਮਾਂ ਹੋਇਆ ਤੇ ਅਕਾਲ ਪੁਰਖ ਵਾਹਿਗੁਰੂ ਪ੍ਰਗਟ ਹੋ ਗਏ, ਰੱਬ ਜੀ ਭਗਵਾਨ ਜੀ ਪ੍ਰਗਟ ਹੋ ਗਏ। ਤੇ ਪਿਆਰ ਵਾਲੇ ਉਹਨਾਂ ਨੇ ਫਿਰ ਉਹ ਦੁੱਧ ਛਕਣਾ ਕੀਤਾ। ਇੱਥੋਂ ਫਿਰ ਬਾਬਾ ਨਾਮਦੇਵ ਜੀ ਦਾ ਜਿਹੜਾ ਆ ਹੋਰ ਵਿਸ਼ਵਾਸ ਪਰਪੱਕ ਹੋ ਗਿਆ ਤੇ ਨਾਮਣਾ ਜਿਹੜਾ ਹੈ। ਹੁਣ ਕੀ ਹੋਇਆ, ਇੱਕ ਦਿਨ ਸਮਾਂ ਇਹੋ ਜਿਹਾ ਆ ਗਿਆ, ਘਰ ਦੇ ਵਿੱਚ ਜੁੜੇ ਹੋਏ ਨੇ ਤੇ ਕੌਤਕ ਇਹੋ ਜਿਹਾ ਵਰਤਿਆ, ਕਿਉਂਕਿ ਜਿੱਥੇ ਬਾਬਾ ਨਾਮਦੇਵ ਜੀ ਦਾ ਘਰ ਹੈ, ਜਿਹੜਾ ਨਗਰ ਸੀ, ਉਸ ਨਗਰ ਤੋਂ ਜਿਹੜਾ ਤਕਰੀਬਨ ਨੇੜੇ ਹੀ ਜਿਹੜਾ ਮਹਾਰਾਸ਼ਟਰ ਦੇ ਵਿੱਚ ਇਲਾਹਾਬਾਦ ਦੇ ਕੋਲ ਜਿਹੜਾ ਇੱਕ ਤੀਰਥ ਬੜਾ ਤਕੜਾ, ਉੱਥੇ ਮੂਰਤੀ ਬੜੀਆਂ ਵੱਡੀਆਂ ਵੱਡੀਆਂ ਬਣੀਆਂ ਹੋਈਆਂ ਨੇ, ਮੰਦਿਰ ਬਣਿਆ ਬਹੁਤ ਤਕੜਾ ਬਣਿਆ ਹੋਇਆ। ਅੱਜ ਵੀ ਤੁਸੀਂ ਸ਼ਾਇਦ ਦਰਸ਼ਨ ਕੀਤੇ ਹੋਣਗੇ, ਜਦੋਂ ਕਿਤੇ ਹਜ਼ੂਰ ਸਾਹਿਬ ਜਾਇਓ ਨਾ, ਉੱਥੋਂ 40 ਕੁ ਮੀਲ ਪੈਂਦਾ। ਜਿਹੜੇ ਗਏ ਨੇ ਉਹਨਾਂ ਨੂੰ ਜ਼ਿਆਦਾ ਪਤਾ, ਵੈਸੇ ਮੈਂ ਨਹੀਂ ਪਹੁੰਚਿਆ, ਪਰ ਮੈਂ ਸੁਣਿਆ ਤੇ ਪੜ੍ਹਿਆ।
ਉੱਥੇ ਜਾਇਓ ਤੇ ਦਰਸ਼ਨ ਵੇਖਿਓ, ਉਹ ਕੌਤਕ ਜਿਹੜਾ ਵੱਖਰੀ ਗੱਲ ਹੈ, ਅੱਜ ਅਸੀਂ ਉਹਦੇ ਵਿੱਚ ਵੀ ਕਿੰਤੂ ਪਰੰਤੂ ਕਰ ਰਹੇ। ਮੈਂ ਉਹੀ ਬੇਨਤੀ ਕਰ ਰਿਹਾ, ਸਾਨੂੰ ਗੁਰੂ ਤੇ ਵਿਸ਼ਵਾਸ ਹੀ ਨਹੀਂ। ਧਰਮ ਦੀ ਦੁਨੀਆ ਦੇ ਵਿੱਚ, ਸੰਸਾਰਕ ਦੁਨੀਆ ਤੇ ਧਰਮ ਦੀ ਦੁਨੀਆ ਦੇ ਵਿੱਚ ਬਹੁਤ ਫਰਕ ਹੁੰਦਾ ਜੀ। ਧਰਮ ਦੀ ਦੁਨੀਆ ਦੇ ਵਿੱਚ 2 ਤੇ 2 5 ਵੀ ਹੋ ਜਾਂਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਸੰਸਾਰਕ ਦੁਨੀਆ 'ਚ 2 ਤੇ 2 4 ਹੀ ਰਹਿਣੇ।
ਆ ਜਾਓ, ਆ ਜਾਓ। ਕਾਫੀ ਬਾਅਦ ਚ ਜਾਇਓ।
ਪਿਛਲੀ ਲਾਈਨ 'ਚ ਆ ਜਾਓ, ਇੱਧਰ ਕੋਈ ਵੀ ਨਹੀਂ ਆਇਆ ਮੈਂਬਰ।